ਚਲੋ ਪ੍ਰਧਾਨ ਬਦਾਨ ਜਨਕ ਕਮੇਟੀ ਨੂੰ ਕਿਹਾ ਜਾਂਦਾ ਹੈ ਕਿ ਕੱਢੀ ਵੀ ਜਣਾ ਚਾਹੋਗੇ ਬਿਲਕੁਲ ਇਹ ਤਸਵੀਰਾ ਸ਼ਰੀਰਤਾਰ ਸਾਹਿਬ ਦਾ ਜੋ ਫਰਮਾਨ ਹੈ ਜੋ ਉਹਨਾਂ ਦਾ ਹੁਕਮ ਹੈ ਉਸ ਨੂੰ ਪੂਰਨ ਤੌਰ ਤੇ ਸਿਰ ਮੱਥੇ ਆ ਸ਼੍ਰੋਮਣੀ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲ ਤਖਤ ਸਾਹਿਬ ਦੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪੂਰਨ ਤੌਰ ਤੇ ਪਾਲਣਾ ਕਰਦੀ ਆ ਜੋ ਜਥੇਦਾਰ ਸਾਹਿਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਣਕਾਰੀ ਦੇਣ ਲਈ ਪੱਤਰ ਲਿਖਿਆ ਸੀ ਉਸ ਪੱਤਰ ਦਾ ਉਸ ਪੱਤਰ ਦਾ ਲਫਾਫਾ ਬੰਦ ਜਵਾਬ ਜਿਹੜਾ ਵਾ ਸ਼ਰੋਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਰਿਸ਼ਿੰਦਰ ਸਿੰਘ ਧਾਮੀ ਸਾਹਿਬ ਨੇ ਸਿੰਘ ਸਾਹਿਬ ਨੂੰ ਸਪੁਰਦ ਕੀਤਾ ਸੋ ਉਸ ਤੋਂ ਬਾਅਦ ਸਿੰਘ ਸਾਹਿਬ ਉਸਤੇ ਕੀ ਫੈਸਲਾ ਕਰਦੇ ਆ ਇਹ ਬਾਤ ਦੀਆਂ ਗੱਲਾਂ ਨੇ ਸੋ ਇੱਕ ਨਿਮਾਣੇ ਸੇਵਕ ਦੇ ਤੌਰ ਤੇ ਸ਼ਰੋਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਉਹ ਜਿਹੜਾ ਆਪਣਾ ਜਿਹੜਾ ਜਵਾਬ ਆ ਉਹ ਬੰਦ ਲਫਾਫੇ ਵਿੱਚ ਸ਼੍ਰੀ ਕਾਲਟਕ ਸਾਹਿਬ ਦੇ ਜ਼ਿਹਦਾ ਨੂੰ ਸੌਂਪਿਆ ਜੋ ਉਹਨਾਂ ਦੀ ਡਿਊਟੀ ਬਣਦੀ ਆ ਪਰ ਜੇ ਕੋਈ ਕਾਰਵਾਈ ਹੁੰਦੀ ਆ ਫਿਰ ਦੇ ਕੋਈ ਕਾਰਵਾਈ ਕਰਦੇ ਸਿੰਘ ਸਾਹਿਬ ਫਿਰ ਦੇਖੋ ਜੀ ਜੋ ਅਸੀਂ ਪੇਸ਼ ਕਰਦੇ ਹਾਂ ਸਿੰਘ ਸਾਹਿਬ ਦੇ ਦਾ ਹੁਕਮ ਅਨੁਸਾਰ ਹੀ ਅਸੀਂ ਪੇਸ਼ ਹੋਇਆ ਜੋ ਸਿੰਘ ਸਾਹਿਬ ਹੁਕਮ ਲਾਉਣਗੇ ਸ਼ਰੋਣੀ ਭਾਵੇਂ ਕਿ ਉਹ ਜਿਹੜਾ ਜਿਹੜਾ ਇਹ ਮਾਮਲਾ ਵਾ ਇਹ ਬਹੁਤ ਧਿਰ ਪਹਿਲਾਂ ਦਾ ਜੀ ਅਵਧਾਰ ਸਿੰਘ ਜੀ ਮੱਕੜ ਜਿਹੜੇ ਕੀ ਪ੍ਰਧਾਨ ਸੀ ਉਹ ਇਸ ਦੁਨੀਆ ਤੋਂ ਚਲੇ ਗਏ ਪਰ ਪ੍ਰਧਾਨ ਸ਼ਰੋਣੀ ਗੁਰਦੁਆਰਾ ਪਰੰਧ ਕਮੇਟੀ ਨੇ ਆਪਣੀ ਮੌਜੂਦਾ ਸਮੇਂ ਦੀ ਡਿਊਟੀ ਮੁਤਾਬਕ ਜੋਗਾਲਤਖ ਸਾਹਿਬ ਨੇ ਜਾਣਕਾਰੀ ਮੰਗੀ ਆ ਜੋ ਪੱਖ ਮੰਗਿਆ ਉਹ ਪੱਖ ਜਿਹੜਾ ਵਾ ਅ ਕੈਡਵੋਕੇਟ ਰਸ਼ੇਂਦਰ ਸਿੰਘ ਧਾਮੀ ਸਾਹਿਬ ਨੇ ਸਿੰਘ ਸਾਹਿਬ ਨੂੰ ਸਪੁਰਦ ਕੀਤਾ ਮੱਕੜ ਸਾਹਿਬ ਨੇ ਪੱਖ ਦਿੱਤਾ ਜੀ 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 ਜਰਗਾ ਸਾਹਿਬ ਇੱਕ ਸਵਾਲ ਤੇ ਪੂਰਾ ਉੱਤਰ ਦੀ ਗੱਲ ਸਾਰੀ ਨਹੀਂ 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 ਕੋਈ ਮੱਕੜ ਸਾਹਿਬ ਦੀ ਨਹੀਂ ਗੱਲ ਪਾਈ ਗਏ ਮੈਂ ਗੱਦਰਾਗੇ ਕੋਟ ਕਰੂ ਮੈਂ ਵੈਸੇ ਗੱਲ ਕਰਦਾ ਕਿ ਉਹ ਹੈ ਨਹੀਂ ਗੇ ਉਹ ਜਵਾਬ ਨਹੀਂ ਦੇਣਗੇ ਅੱਜ ਦੇ ਮੌਜੂਦਾ ਪ੍ਰਬੰਧ ਨੇ ਐਡਵੋਕੇਟ ਧਾਮੀ ਸਾਹਿਬ ਨੇ ਜਿਹੜਾ ਜਿਹੜਾ ਹੁਕਮ ਲੱਗਾ ਕਾਲਤਖਸਾ ਵੱਲੋਂ ਉਹਦਾ ਜਿਹੜਾ ਜਵਾਬ ਦਿੱਤਾ ਮੈਂ ਬਾਦਲ ਸਾਹਿਬ ਦੇ ਮਾਮਲੇ ਵਿੱਚ ਸ਼ਾਮਲ ਨਹੀਂ ਹਾਂਗਾ ਕਿਉਂਕਿ ਛਰੋਣੀ ਕਮੇਟੀ ਦੇ ਵਫਦ ਨਾਲ ਮੈਂ ਗਿਆ ਸੀ ਉਹ ਕਾਲੀਦਲ ਦਾ ਵਫਦ ਵੱਖਰਾ ਸੀ ਛਰੋਣੀ ਕਮੇਟੀ ਦਾ ਵਫਦ ਵੱਖਰਾ ਹੈ ਭਾਈ ਇਹ ਗਲਤ ਕੰਮ ਹੋਇਆ ਹੈ ਅਸੀਂ ਗਾ ਔਰ ਅੱਜ ਉਹ ਆਪਣਾ ਸਪਸ਼ਟੀਕਰਨ ਆਈਡੀ ਭਾਜੀ ਵਾਲਾ ਹੈ ਜੀ ਸਰ ਤੇ ਔਰ ਉਸ ਸਪਸ਼ਟੀਕਰਨ ਆਉਣ ਵਾਲੇ ਜਿਨ੍ਹਾਂ ਦੇ ਪੰਜ ਸੇ ਸਰਬਾਨੀ ਬਹੁਤ ਵਿੱਚ ਖੋਲ ਕੇ ਫੜ ਕੇ ਤੇ ਚਾਹੀਦਾ ਹੈ ਜੀ ਸਿੰਘ ਸਾਹਿਬ ਕਰਤਾ ਕੁਝ ਨਹੀਂ ਜੀ ਕੋਈ ਸਮਾਜਿਕ ਮੀਟਿੰਗ ਕਦੋਂ ਤੱਕ ਮੀਟਿੰਗ ਕਦੋਂ ਤੱਕ ਹੋ ਸਕਦੀ ਹੈ ਜੀ ਫੈਸਲਾ ਲਿਆ ਜਾਣਾ ਜੀ ਕਦੋਂ ਤੱਕ ਫੈਸਲਾ ਲਿਆ ਜਾ ਥੋੜੇ ਦਿਨਾਂ ਪਾਕ